GK Vlog channel ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜੇਕਰ ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਹੈ
ਸੱਸ ਦੀ ਸਮਝਦਾਰੀ।
ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਔਰਤ ਸੀ, ਉਸ ਦਾ ਪਤੀ ਮਰ ਚੁੱਕਿਆ ਸੀ, ਪਰ ਉਸ ਦਾ ਇੱਕ ਮੁੰਡਾ ਸੀ ਜੋ ਜਵਾਨ ਸੀ। ਉਹ ਦੋਨੇ ਮਾਂ ਪੁੱਤ ਘਰ ਵਿੱਚ ਇਕੱਲੇ ਰਹਿੰਦੇ ਸਨ। ਉਹਨਾਂ ਨੇ ਇੱਕ ਬੱਕਰੀ ਰੱਖੀ ਹੋਈ ਸੀ। ਬੱਕਰੀ ਦੇ ਦੁੱਧ ਨਾਲ ਹੀ ਘਰ ਦਾ ਗੁਜ਼ਾਰਾ ਕਰਦੇ ਸੀ। ਜਦ ਉਸ ਦਾ ਪੁੱਤਰ ਵੱਡਾ ਹੋਇਆ ਤਾਂ ਉਸਨੇ ਆਪਣੇ ਪੁੱਤਰ ਦਾ ਵਿਆਹ ਕੀਤਾ। ਉਸ ਦੀ ਨੂੰਹ ਜੋ ਬਹੁਤ ਹੀ ਨਖਰੇ ਵਾਲੀ ਸੀ, ਗੱਲ-ਗੱਲ ਤੇ ਨਗੋਚਾਂ ਕਰਦੀ ਸੀ। ਉਸਨੇ ਆਪਣੀ ਸੱਸ ਨੂੰ ਤੰਗ ਕਰ ਰੱਖਿਆ ਸੀ। ਹਰ ਚੀਜ਼ ਵਿੱਚ ਉਸਨੇ ਨੁਕਸ ਹੀ ਕੱਢਣਾ। ਮੈਂ ਬੱਕਰੀ ਦਾ ਦੁੱਧ ਨਹੀਂ ਪੀਂਦੀ। ਇਸ ਤਰ੍ਹਾਂ ਉਸਨੇ ਆਪਣੀ ਸੱਸ ਦੇ ਨੱਕ ਦੇ ਵਿੱਚ ਦਮ ਕਰ ਰੱਖਿਆ ਸੀ। ਉਸ ਦੀ ਨੂੰਹ ਆਪ ਤਾਂ ਕੋਈ ਕੰਮ ਨਹੀਂ ਕਰਦੀ ਸੀ, ਪਰ ਜਦ ਉਸ ਦੀ ਸੱਸ ਉਸ ਨੂੰ ਚਾਹ ਬਣਾ ਕੇ ਦਿੰਦੀ, ਕਹਿੰਦੀ ਮੈਂ ਬੱਕਰੀ ਦਾ ਦੁੱਧ ਨਹੀਂ ਪੀਂਦੀ, ਬੱਕਰੀ ਦੇ ਦੁੱਧ ਦੀ ਚਾਹ ਨਹੀਂ ਪੀਂਦੀ। ਉਸ ਦੀ ਸੱਸ ਇਸ ਗੱਲ ਤੋਂ ਬਹੁਤ ਤੰਗ ਆ ਚੁੱਕੀ ਸੀ। ਉਸ ਦੀ ਨੂੰਹ ਉਸ ਨੂੰ ਕਹਿੰਦੀ ਕਿ ਮੈਨੂੰ ਤਾਂ ਬੱਕਰੀ ਦਾ ਦੁੱਧ ਚੰਗਾ ਨਹੀਂ ਲੱਗਦਾ, ਮੈਨੂੰ ਤਾਂ ਇਸ ਵਿੱਚੋਂ ਗੰਦੀ ਸਮੈਲ ਆਉਂਦੀ ਹੈ। ਜਦ ਉਸ ਦੀ ਨੂੰਹ ਨਵੀਂ-ਨਵੀਂ ਸੀ ਤਾਂ ਸੱਸ ਨੂੰ ਲੱਗਿਆ ਕਿ ਉਸ ਦੀ ਨੂੰਹ ਨੂੰ ਸੱਚਮੁੱਚ ਹੀ ਬੱਕਰੀ ਦੇ ਦੁੱਧ ਵਿੱਚੋਂ ਸਮੈਲ ਆਉਂਦੀ ਹੋਵੇਗੀ। ਇਸ ਕਰਕੇ ਉਹ ਆਪਣੇ ਗੁਆਂਢ ਦੇ ਵਿੱਚੋਂ ਦੁੱਧ ਫੜ ਲਿਆਉਂਦੀ ਅਤੇ ਉਸ ਨੂੰ ਦੁੱਧ ਪੀਣ ਲਈ ਵੀ ਦਿੰਦੀ ਅਤੇ ਚਾਹ ਵੀ ਬਣਾ ਕੇ ਦਿੰਦੀ। ਹਰ ਰੋਜ਼ ਇਸ ਤਰ੍ਹਾਂ ਹੀ ਚੱਲਦਾ ਰਿਹਾ। ਹੁਣ ਉਸ ਦੇ ਸਿਰ ਤੇ ਕਾਫੀ ਉਧਾਰੀ ਹੋ ਗਈ ਸੀ, ਕਿਉਂਕਿ ਉਸ ਨੂੰ ਜੋ ਦੁੱਧ ਸੀ ਉਹ ਮੁੱਲ ਲੈਣਾ ਪੈਂਦਾ ਸੀ, ਪਰ ਉਸ ਦੀ ਨੂੰਹ ਸੀ ਉਹ ਬਹੁਤ ਨਖਰਾ ਕਰਦੀ ਰਹਿੰਦੀ ਸੀ। ਇਸੇ ਤਰ੍ਹਾਂ ਕਈ ਦਿਨ ਬੀਤ ਗਏ। ਇੱਕ ਦਿਨ ਬੈਠੀ ਬੈਠੀ ਨੇ ਉਸਨੇ ਸੋਚਿਆ ਕਿ ਇਸ ਦਾ ਕੋਈ ਹੱਲ ਵੀ ਕਰਨਾ ਚਾਹੀਦਾ ਹੈ, ਇਸ ਤਰ੍ਹਾਂ ਤਾਂ ਮੈਂ ਕਰਜ਼ੇ ਦੇ ਹੇਠ ਦੱਬ ਜਾਵਾਂਗੀ। ਫਿਰ ਜਦ ਚਾਹ ਬਣਾਉਣ ਦਾ ਵੇਲਾ ਹੋਇਆ ਤਾਂ ਉਸਨੇ ਆਪਣੀ ਨੂੰਹ ਨੂੰ ਕਿਹਾ ਕਿ ਉਹ ਦੁੱਧ ਲੈਣ ਚੱਲੀ ਹੈ, ਤੂੰ ਘਰ ਦਾ ਖਿਆਲ ਰੱਖੀਂ। ਉਸ ਨੂੰ ਇੱਕ ਸਕੀਮ ਸੁੱਝੀ। ਉਹ ਹਰ ਰੋਜ਼ ਦੁੱਧ ਲੈਣ ਗੁਆਂਢ ਜਾਂਦੀ ਸੀ, ਪਰ ਉਸ ਤੋਂ ਪਹਿਲਾਂ ਉਹ ਆਪਣੀ ਬੱਕਰੀ ਨੂੰ ਖੁੱਲ੍ਹਾ ਛੱਡ ਦਿੰਦੀ। ਬੱਕਰੀ ਬਾਹਰ ਚਲੀ ਜਾਂਦੀ ਅਤੇ ਉਹ ਬੱਕਰੀ ਦਾ ਦੁੱਧ ਚੋ ਕੇ ਘਰ ਲਿਆ ਕੇ ਆਪਣੀ ਨੂੰਹ ਨੂੰ ਕਹਿੰਦੀ, ਲੈ ਮੈਂ ਦੁੱਧ ਲੈ ਆਂਦਾ, ਪੀ ਲੈ, ਦੁੱਧ ਪੀ ਲੈ, ਚਾਹ ਬਣਾ ਲੈ। ਹਰ ਰੋਜ਼ ਇਸੇ ਤਰ੍ਹਾਂ ਹੀ ਕਰਦੀ, ਬੱਕਰੀ ਨੂੰ ਖੁੱਲ੍ਹਾ ਛੱਡ ਦਿੰਦੀ ਤੇ ਬਾਹਰੋਂ ਦੁੱਧ ਚੋ ਕੇ ਲਿਆ ਕੇ ਆਪਣੀ ਨੂੰਹ ਨੂੰ ਦੇ ਦਿੰਦੀ। ਬਹੁਤ ਦਿਨ ਇਸੇ ਤਰ੍ਹਾਂ ਹੀ ਬੀਤਦੇ ਗਏ। ਫਿਰ ਉਸ ਦੀ ਸੱਸ ਨੂੰ ਸਮਝ ਆ ਗਈ ਕਿ ਇਹ ਨਖਰਾ ਹੀ ਕਰਦੀ ਸੀ, ਜੇਕਰ ਇਸ ਨੂੰ ਬੱਕਰੀ ਦੇ ਦੁੱਧ ਵਿੱਚੋਂ ਸਮੈਲ ਆਉਂਦੀ ਤਾਂ ਫਿਰ ਹੁਣ ਕਿਉਂ ਨਹੀਂ ਆਈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਵੀ ਕੋਈ ਮੁਸੀਬਤ ਹੋਵੇ ਜਾਂ ਔਖਾ ਵੇਲਾ ਹੋਵੇ, ਸਾਨੂੰ ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਹੀਂ ਜਾਣਾ। ਧੰਨਵਾਦ।